ਗੁੱਡ ਆਫਟਰਨੂੰ एवरीवन ਮੈਂ ਡਾਕਟਰ ਪਰਮਿੰਦਰ ਸੂਦ ਐਸਜੀਆਰ ਹਸਪੀਟਲ ਕੋਰਟ ਸੂਤੋਂ ਅੱਜ ਬੜੇ ਹੀ ਦੁਖੀ ਹਿਰਦੇ ਦੇ ਨਾਲ ਸੂਚਿਤ ਕੀਤਾ ਜਾ ਰਿਹਾ ਕਿ ਸਾਡੇ ਇਲਾਕੇ ਦੇ ਉੱਗੇ ਸਮਾਸੀ ਵੀ ਸੰਜੀਪ ਕੁਮਾਰ ਪਚਨਗਲਾ ਜੀ ਨੂੰ ਇੱਕ ਗਹਿਰਾ ਝਟਕਾ ਜੋ ਕਿ ਕੱਲ ਰਾਤ ਲੱਗਾ ਉਹਨਾਂ ਦੇ ਮਾਤਾ ਜੀ ਮਾਤਾ ਚੰਦਰਕਾਂਤਾ ਜੀ ਜੋ ਆਪਣਾ ਪੰਜ ਪੌਤ ਇੱਕ ਸਰੀਰ ਦਿਆ ਕਰਕੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਲੀਨ ਹੋ ਗਏ ਔਰ ਮੈਂ ਤਾਂ ਇਹੀ ਹੱਥ ਜੋੜਦਾ ਔਰ ਮੇਰੇ ਵੱਲੋਂ ਤੇ ਮੇਰੀ ਸਾਰੀ ਟੀਮ ਵੱਲੋਂ ਮੈਂ ਅਰਦਾਸ ਕਰਨਾ ਚਾਹੁੰਦਾ ਪ੍ਰਮਾਤਮਾ ਅਗੇ ਕਿ ਮਾਤਾ ਜੀ ਨੂੰ ਆਪਣੇ ਚਰਨਾਂ ਦੇ ਵਿੱਚ ਵਾਸ ਦੇਵੇ ਤੇ ਨਾਲ ਦੀ ਨਾਲ ਹੀ ਸਾਰੀ ਫੈਮਿਲੀ ਨੂੰ ਇਹ ਪਾਣਾ ਮੰਨਣ ਦਾ ਬਲ ਬਖਸ਼ੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਥੈਂਕ ਯੂ